Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਆਪਾਂ ਦੱਸਾਂਗੇ ਆ ਜਿਹੜਾ ਸਕੇਲ ਬਾਰੇ। ਇਹ ਸਕੇਲ ਦੇ ਨਾਲ ਆਪਾਂ ਜਿਹੜੀਆਂ ਆਪਣੀਆਂ ਭੈਣਾਂ ਬਿਗਨਰ ਨੇ, ਉਹ ਆ ਸਕੇਲ ਜਾਣੀ ਕਿ ਵੀਹ ਰੁਪਏ ਦਾ ਆ ਜਾਂਦਾ। ਤੇ ਜਿਹੜੀਆਂ ਆਪਾਂ ਜਿਹੜੀ ਸ਼ਾਪ ਤੋਂ ਆਪਾਂ ਲੈਸ ਲੈਣੀ ਹੈਗੇ, ਵੀ ਜਾਣੀ ਕਿ ਆਪਾਂ ਰੀਲਾਂ ਲੈਣੀ ਹੈਗੇ, ਤੇ ਉਸ ਸ਼ਾਪ ਦੇ ਉੱਪਰੋਂ ਹੀ ਇਹ ਮਿਲ ਜਾਂਦਾ ਗਾ। ਤੇ ਇਹ ਸਕੇਲ ਨੂੰ ਵਰਤ ਕੇ ਆਪਾਂ ਕਿਵੇਂ ਸੌਖੇ ਦੇ ਸੌਖੇ ਤਰੀਕੇ ਦੇ ਨਾਲ ਆਪਾਂ ਮੋਢੇ ਦੀ ਕਾਟ ਪਾ ਸਕਦੇ ਆ, ਇਹਦੇ ਬਾਰੇ ਤੁਹਾਨੂੰ ਆਪਾਂ ਜਾਣਕਾਰੀ ਦਿੰਨੇ ਹੈਗੇ। ਤੇ ਆਹ ਦੇਖੋ ਜੀ, ਪਹਿਲਾਂ ਆਪਾਂ ਲਾ ਲੈਣਾ ਸਿਰਫ ਇੱਕ ਮੋਢੇ ਦਾ ਨਿਸ਼ਾਨ ਲਾਉਣਾ, ਇੱਕ ਤੀਰੇ ਦਾ ਨਿਸ਼ਾਨ ਲਾਉਣਾ, ਇੱਕ ਆਪਾਂ ਮੋਢਾ ਦੀ ਲੰਬਾਈ ਜਿੰਨੀ ਲੈਣੀ ਆ ਬਸ ਸਿਰਫ ਉਹ ਨਿਸ਼ਾਨ ਲਾਉਣਾ ਮਿਣ ਕੇ। ਬਾਕੀ ਜਾਨੀ ਕਿ ਆਪਾਂ ਜਿਹੜੀ ਕਾਟ ਪਾਉਣੀ ਆ ਉਹ ਆਪਾਂ ਤੁਹਾਨੂੰ ਦੱਸਾਂਗੇ, ਇਹਦੇ ਨਾਲ ਹੀ ਪਾਵਾਂਗੇ ਤੇ ਦੱਸਦੇ ਆਂ ਵੀ ਆਪਾਂ ਇਹਦੇ ਨਾਲ ਕਿਵੇਂ ਪਾ ਸਕਦੇ ਹਾਂਗੇ। ਇਹ ਬਹੁਤ ਹੀ ਸੌਖੀ ਹੈ ਇਹਦੇ ਨਾਲ ਕਾਟ। ਜਿਹੜੀਆਂ ਆਪਣੀਆਂ ਭੈਣਾਂ ਬਿਗਨਰ ਬਿਲਕੁਲ ਨਹੀਂ ਜਾਣਦੀਆਂ, ਇਹਦੇ ਨਾਲ ਤੁਸੀਂ ਜਦੋਂ ਕਾਟ ਪਾਉਣੇ ਹੈਗੇ ਬਿਲਕੁਲ ਪਰਫੈਕਟ ਆਉਂਦੀ ਹੈਗੀ, ਕੋਈ ਫਰਕ ਨਹੀਂ ਪੈਂਦਾ ਹੈਗਾ ਗਾ। ਤੇ ਦੇਖੋ, ਪਹਿਲਾਂ ਆਪਾਂ ਲਾਉਣਾ ਹੈਗਾ ਸਾਢੇ ਪੰਜ ਲਵਾਂਗੇ ਯਾਨੀ ਕਿ ਤੀਰੇ ਦਾ। ਤੀਰਾ ਆਪਾਂ ਤੁਹਾਨੂੰ ਦੱਸ ਦਿੰਦੇ ਆਪਾਂ। ਤੇ ਅਠਾਰਾਂ ਇੰਚ, ਉੱਨੀ ਇੰਚ, ਜਿਨ੍ਹਾਂ ਦੀ ਫਿਟਿੰਗ ਅਠਾਰਾਂ ਇੰਚ ਆਉਂਦੀ ਹੈ, ਉੱਨੀ ਇੰਚ ਆਉਂਦੀ ਹੈ ਜਾਂ ਵੀਹ ਇੰਚ ਆਉਂਦੀ ਹੈ, ਉਹਨਾਂ ਲਈ ਤੀਰਾ ਯਾਨੀ ਕਿ ਸਾਢੇ ਛੇ ਇੰਚ ਬਹੁਤ ਹੁੰਦਾ ਹੈਗਾ। ਆਪਾਂ ਸਾਢੇ ਛੇ ਇੰਚ ਯਾਨੀ ਕਿ ਇਹ ਅਠਾਰਾਂ ਇੰਚ ਫਿਟਿੰਗ ਦਾ ਯਾਨੀ ਕਿ ਆਪਾਂ ਮੋਢੇ ਦੀ ਕਾਟ ਪਾਉਣੀ ਹੈਗੇ, ਤੇ ਸਾਢੇ ਛੇ ਇੰਚ ਆਪਾਂ ਇਸ ਤਰ੍ਹਾਂ ਲਵਾਂਗੇ। ਤੀਰਾ ਲੈਤਾ ਆਪਾਂ ਸਾਢੇ ਛੇ ਇੰਚ ਤੇ ਲੰਬਾਈ ਰੱਖਾਂਗੇ ਆਪਾਂ, ਮੋਢੇ ਦੀ ਲੰਬਾਈ ਰੱਖਾਂਗੇ ਆਪਾਂ ਅੱਠ ਇੰਚ। ਯਾਨੀ ਕਿ ਤੀਰਾ ਸਾਢੇ ਛੇ ਇੰਚ ਲੈਤਾ, ਲੰਬਾਈ ਆਪਾਂ ਅੱਠ ਇੰਚ ਰਵਾਂਗੇ। ਅੱਠ ਇੰਚ ਯਾਨੀ ਕਿ ਅੱਧਾ ਇੰਚ ਤਾਂ ਆਪਣਾ ਨੀਚੇ ਸੀਨ ਦੇ ਵਿੱਚ ਆ ਜਾਂਦਾ, ਅੱਧਾ ਇੰਚ ਆਪਾਂ ਉੱਪਰ ਕਾਟ ਪਾ ਦਾਂਗੇ, ਇਹ ਸੱਤ ਇੰਚ ਹੀ ਤਿਆਰ ਰਹਿ ਜਾਊਗਾ। ਇਸ ਤਰ੍ਹਾਂ ਨਹੀਂ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲੈਣੀ ਹੈ ਪਹਿਲਾਂ। ਤੇ ਇਸ ਤੋਂ ਬਾਅਦ ਆਪਾਂ ਯਾਨੀ ਕਿ ਅੱਠ ਇੰਚ ਇੱਥੋਂ ਵੀ ਆਪਾਂ ਅੱਠ ਇੰਚ ਮਿਣ ਲੈਣੀ ਹੈ ਤੇ ਇਧਰੋਂ ਆਪਾਂ ਇੱਕ ਬਾਕਸ ਬਣਾ ਲੈਣੀ ਇਸ ਤਰ੍ਹਾਂ। ਇਹ ਤੁਹਾਨੂੰ ਆਪਾਂ ਦੱਸ ਵੀ ਦਿੰਦੇ ਹਾਂ, ਵੈਸੇ ਦੱਸਣਾ ਪਹਿਲਾਂ ਭੁੱਲ ਗਏ। ਆਪਣਾ ਜਿਹੜਾ ਕਮੀਜ਼ ਆਪਾਂ ਇਹ ਚਾਰ ਤਹਿ ਦੇ ਵਿੱਚ ਅਸੀਂ ਇਸ ਤਰ੍ਹਾਂ ਦੇਖੋ, ਆਹ ਫਰੰਟ ਵਾਲਾ ਪੀਸ ਹੈ, ਆਹ ਬੈਕ ਵਾਲਾ, ਇਹ ਫੋਲਡ ਕਰਕੇ ਰੱਖਿਆ ਹੋਇਆ ਆਪਾਂ, ਦੋ ਤਹਿ ਇਸ ਤਰ੍ਹਾਂ ਫੋਲਡ ਕਰਕੇ ਰੱਖਿਆ ਹੈਗਾ। ਤੇ ਹੁਣ ਆਪਾਂ ਲਾਵਾਂਗੇ ਫਿਟਿੰਗ ਦਾ ਨਿਸ਼ਾਨ। ਫਿਟਿੰਗ ਆਪਾਂ ਅਠਾਰਾਂ ਇੰਚ, ਯਾਨੀ ਕਿ ਇਹ ਫੋਲਡ ਕਰਕੇ ਕੱਪੜਾ ਆਪਣਾ ਯਾਨੀ ਕਿ ਇਹ ਨੌਂ ਇੰਚ ਹੋ ਗਿਆ, ਆਧੇ ਯਾਨੀ ਕਿ ਹਾਫ ਇਹਦਾ ਨੌਂ ਇੰਚ ਹੋ ਗਿਆ। ਆਪਾਂ ਦੂਰਾ ਕਰਕੇ ਤੁਹਾਨੂੰ ਦੱਸਿਆਗਾ ਵੀ ਦੂਰਾ ਕਰਕੇ ਇਹ ਕੱਪੜਾ ਰੱਖਿਆ ਹੋਇਆ ਹੈਗਾ। ਇਸ ਤਰ੍ਹਾਂ ਨੌਂ ਇੰਚ ਦੇ ਉੱਤੇ ਨਿਸ਼ਾਨ ਲਾ ਲਾਂਗੇ ਆਪਾਂ। ਨਿਸ਼ਾਨ ਲਾ ਕੇ ਇੱਕ ਤੁਹਾਨੂੰ ਆਪਾਂ ਇਹ ਦੱਸ ਦਿੰਨੇ ਵੀ ਆਪਾਂ ਜਿਹੜਾ ਇੱਥੋਂ ਆਪਾਂ ਸਾਢੇ ਛੇ ਲੈਤਾ, ਇੱਥੋਂ ਆਪਾਂ ਯਾਨੀ ਕਿ ਅੱਧਾ ਇੰਚ ਪਿੱਛੇ ਨੂੰ ਇੱਥੋਂ ਆਪਾਂ ਸਾਢੇ ਛੇ ਇੰਚ ਲਵਾਂਗੇ, ਆ ਸੌਰੀ ਛੇ ਇੰਚ ਲਵਾਂਗੇ। ਉੱਪਰੋਂ ਸਾਢੇ ਛੇ ਇੰਚ, ਨੀਚੋਂ ਸਾਢੇ ਆਹ ਛੇ ਇੰਚ ਲਵਾਂਗੇ, ਸਾਢੇ ਛੇ ਤੇ ਛੇ। ਜੇ ਆਪਾਂ ਉੱਪਰੋਂ ਸੱਤ ਇੰਚ ਲੈਂਦੇ ਆ ਤਾਂ ਨੀਚੇ ਤੋਂ ਸਾਢੇ ਛੇ ਲਵਾਂਗੇ। ਤੇ ਇਹਨੂੰ ਆਪਾਂ ਇਸ ਤਰ੍ਹਾਂ ਮਿਲਾ ਲਾਂਗੇ ਇਹਦੇ ਨਾਲ। ਆ ਦੇਖੋ ਜੀ, ਇਹ ਹਮੇਸ਼ਾ ਹੀ ਕੋਈ ਵੀ ਯਾਨੀ ਕਿ ਆਪਾਂ ਕਿਤੇ ਜਦੋਂ ਵੀ ਕਦੇ ਤੀਰਾ ਆਪਾਂ ਉੱਪਰੋਂ ਜੇ ਸੱਤ ਇੰਚ ਲੈਂਦੇ ਆ, ਚਾਹੇ ਉੱਪਰੋਂ ਆਪਾਂ ਛੇ ਇੰਚ ਲੈਂਦੇ ਆ, ਤਾਂ ਇੱਥੋਂ ਆਪਾਂ ਸਾਢੇ ਪੰਜ ਹੀ ਲਵਾਂਗੇ। ਜਿਹੜਾ ਇਹ ਫਰੰਟ ਵਾਲਾ ਯਾਨੀ ਕਿ ਇਹ ਜਿਹੜਾ ਮੂਹਰੇ ਆਪਾਂ ਇੱਥੇ ਇਹ ਆਪਣੇ ਅਗਲਾ ਪਾਸਾ ਹੈਗਾ ਇੱਥੋਂ, ਇੱਥੋਂ ਅਗਲੇ ਪਾਸੇ ਤੋਂ ਆਪਾਂ ਇੱਥੋਂ ਆਪਾਂ ਯਾਨੀ ਕਿ ਫਿਰ ਯਾਨੀ ਕਿ ਤੁਹਾਨੂੰ ਹੁਣ ਦੱਸ ਦਿਆਂਗੇ ਆਪਾਂ। ਇਸ ਤੋਂ ਬਾਅਦ ਆਪਾਂ ਦੱਸਦੇ ਹਾਂ ਵੀ ਆਪਾਂ ਕਾਟ ਕਿਵੇਂ ਪਾ ਸਕਦੇ ਹਾਂ ਇਹਦੇ ਨਾਲ। ਹੁਣ ਆਪਾਂ ਯਾਨੀ ਕਿ ਇੰਚੀ ਟੇਪ ਨਾਲ ਕੋਈ ਨਹੀਂ ਆਪਾਂ ਜਮ ਬਿਲਕੁਲ ਵੀ ਨਹੀਂ ਮਿਣਦੇ ਹੈਗੇ। ਵੈਸੇ ਤੁਹਾਡੀ ਜਾਣਕਾਰੀ ਲਈ ਆਪਾਂ ਸਿਰਫ ਇੱਕ ਯਾਨੀ ਕਿ ਇੱਥੇ ਆਪਾਂ ਯਾਨੀ ਕਿ ਸਵਾ ਇੰਚ ਜਾਂ ਡੇਢ ਇੰਚ ਦੇ ਉੱਤੇ ਜਿਵੇਂ ਆਪਾਂ ਨਿਸ਼ਾਨ ਲਾਉਣੇ ਹੁੰਦੇ ਹੈਗੇ, ਉਹ ਤੁਹਾਨੂੰ ਲਾ ਕੇ ਦੱਸ ਦਿੰਦੇ ਹਾਂ ਇਸ ਤਰ੍ਹਾਂ ਵੀ ਇਸ ਤਰ੍ਹਾਂ ਲਾਉਣੇ ਹੁੰਦੇ ਆਪਾਂ। ਤੁਹਾਨੂੰ ਹੁਣ ਆਪਾਂ ਉਹ ਇਹ ਨਿਸ਼ਾਨ ਲਾਇਆ ਹੋਇਆ, ਇਹ ਨਿਸ਼ਾਨ ਦੇ ਉੱਪਰ ਹੀ ਆਪਣਾ ਸਕੇਲ ਆ ਜਾਊਗਾ, ਤੁਸੀਂ ਦੇਖਿਓ। ਤੇ ਹੁਣ ਆਪਾਂ ਪਾ ਕੇ ਦਿਖਾਵਾਂਗੇ ਤੁਹਾਨੂੰ ਆਹ ਸਕੇਲ ਦੇ ਨਾਲ। ਸਕੇਲ ਹਮੇਸ਼ਾ ਤੁਹਾਨੂੰ ਇਹ ਵੀ ਦੱਸ ਦਿੰਦੇ ਵੀ ਇਹ ਕਿਵੇਂ ਰੱਖੀ ਰੱਖਣਾ, ਇਸ ਤਰ੍ਹਾਂ ਨਹੀਂ ਰੱਖਣਾ। ਕਈ ਆਪਣੀਆਂ ਭੈਣਾਂ ਇਸ ਤਰ੍ਹਾਂ ਰੱਖ ਕੇ ਨਾ, ਇਸ ਤਰ੍ਹਾਂ ਰੱਖ ਕੇ ਐਂ ਕਾਟ ਪਾ ਲੈਂਦੀਆਂ ਨੇ। ਇਸ ਤਰ੍ਹਾਂ ਰੱਖ ਕੇ, ਇਸ ਤਰ੍ਹਾਂ ਰੱਖ ਕੇ ਨਹੀਂ ਕਾਟ ਪਾਉਣੀ ਹੈਗੀ। ਇਹਨੂੰ ਰੱਖਣ ਦਾ ਤਰੀਕਾ ਐਂ ਆ ਇਹਦਾ, ਯਾਨੀ ਕਿ ਆਹ ਜਿਹੜੀ ਚੀਜ਼ ਇੱਧਰੋਂ ਬਾਹਰ ਨੂੰ ਰੱਖਣੀ ਹੈ ਤੇ ਇਹਨੂੰ ਨਾ ਆਪਾਂ ਇੱਥੇ ਰੱਖ ਲੈਣਾ, ਜਿਹੜਾ ਆਪਣਾ ਫਿਟਿੰਗ ਵਾਲਾ ਨਿਸ਼ਾਨ ਹੈ ਇਹਦੇ ਨਾਲ ਮਿਲਾ ਕੇ ਇਸ ਤਰ੍ਹਾਂ, ਇਹਦੇ ਨਾਲ ਮਿਲਾ ਕੇ ਜਦੋਂ ਆਪਾਂ ਇਸ ਤਰ੍ਹਾਂ ਨੂੰ ਰੱਖਦੇ ਨੇ, ਇਹਦੇ ਮਿਲਾ ਕੇ ਇਹਦੇ ਨਾਲ ਦੇਖੋ, ਇਹਦੇ ਨਾਲ ਮਿਲਾ ਕੇ ਆਪਾਂ ਇਸ ਤਰ੍ਹਾਂ ਘੁਮਾ ਦਿੰਦੇ ਹਾਂ। ਇਹ ਹੋ ਗਈ ਆਪਣੀ ਫਰੰਟ ਵਾਲੀ ਕਾਟ। ਹੁਣ ਆਪਾਂ ਬੈਕ ਵਾਲੀ ਕਾਟ ਦੱਸਦੇ ਹਾਂ। ਬੈਕ ਵਾਲੀ ਕਾਟ ਪਾਉਣ ਲਈ ਹਮੇਸ਼ਾ ਤੁਸੀਂ ਤਿੰਨ ਜਾਂ ਸਾਢੇ ਤਿੰਨ ਇੰਚ ਇੰਚ ਦੇ ਉੱਤੇ ਨਾ ਇਸ ਤਰ੍ਹਾਂ ਨਿਸ਼ਾਨ ਲਾ ਲਿਓ। ਆਪਾਂ ਸਵਾ ਤਿੰਨ ਤੇ ਲਾ ਲਿਆ ਨਿਸ਼ਾਨ ਇੱਥੇ। ਸਵਾ ਤਿੰਨ ਤੇ ਨਿਸ਼ਾਨ ਲਾ ਕੇ ਸਵਾ ਤਿੰਨ ਵਾਲੇ ਨਿਸ਼ਾਨ ਤੋਂ ਜਿਹੜੀ ਆਪਣੀ ਆਹ ਵਾਲੀ ਚੀਜ਼ ਹੈ, ਸਵਾ ਤਿੰਨ ਵਾਲੇ ਨਿਸ਼ਾਨ ਤੋਂ ਇਹਨੂੰ ਫਿਟਿੰਗ ਵਾਲੇ ਨਿਸ਼ਾਨ ਦੇ ਨਾਲ ਮਿਲਾਉਣਾ ਇਸ ਤਰ੍ਹਾਂ, ਇਹਨੂੰ ਉੱਪਰੋਂ ਇਸ ਤਰ੍ਹਾਂ ਰੱਖਣਾ। ਆ ਦੇਖੋ ਜੀ, ਇੱਥੋਂ ਰੱਖ ਕੇ ਇਹਦੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਰੱਖ। ਇਹਨੂੰ ਤਾਂ ਆਪਾਂ ਰੱਖਿਆ ਸੀ ਪਹਿਲਾਂ ਫਰੰਟ ਵਾਲੀ ਜਦੋਂ ਕਾਟ ਪਾਈ ਉਹ ਇਹਨੂੰ ਇਸ ਤਰ੍ਹਾਂ ਰੱਖਿਆ ਸੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਰੱਖ ਲਾਂਗੇ। ਇੱਥੋਂ ਉੱਪਰੋਂ ਤੁਸੀਂ ਸਾਢੇ ਤਿੰਨ ਤਿੰਨ ਇੰਚ ਮਿਣ ਕੇ ਉਹਦਾ ਉਹ ਨਿਸ਼ਾਨ ਲਾ ਕੇ ਉਧਰੋਂ ਤਾਂ ਉਹ ਨਿਸ਼ਾਨ ਦੇ ਉੱਤੇ ਰੱਖਣਾ, ਉਧਰੋਂ ਆਪਾਂ ਫਿਟਿੰਗ ਵਾਲਾ ਨਿਸ਼ਾਨ, ਸਿਰਫ ਇੰਨਾ ਕੁ ਆਪਾਂ ਮਿਣਨਾ। ਇੱਥੋਂ ਆਪਾਂ ਨੂੰ ਮਿਣਨ ਦੀ ਕੋਈ ਜ਼ਰੂਰਤ ਨਹੀਂ ਹੈਗੀ ਬਿਲਕੁਲ ਵੀ। ਆ ਦੇਖੋ ਜੀ, ਇਹਦੇ ਨਾਲ ਆਪਾਂ ਇਸ ਤਰ੍ਹਾਂ ਮਿਲਾ ਦਾਂਗੇ। ਆਹ ਹੋ ਗਈ ਆਪਣੀ ਫਰੰਟ ਵਾਲੀ ਕਾਟ, ਆਹ ਹੋ ਗਈ ਆਪਣੀ ਬੈਕ ਵਾਲੀ ਕਾਟ। ਦੋਨੋਂ ਕਾਟ ਆਪਾਂ ਇਹਦੇ ਨਾਲ ਪਾ ਲਈਆਂ, ਆਪਾਂ ਕੋਈ ਇੰਚੀ ਟੇਪ ਨਾਲ ਦੀ ਨਾਲ ਨਹੀਂ ਮਿਣਿਆ। ਜੇ ਆਪਾਂ ਤੁਹਾਨੂੰ ਵੀ ਦੱਸ ਵੀ ਦਿੰਦੇ ਹਾਂ, ਦੇਖੋ ਜੀ, ਇੱਥੋਂ ਜੇ ਆਪਾਂ ਮਿਣਦੇ ਹਾਂ ਤਾਂ ਇਹ ਡੇਢ ਇੰਚ ਦੇ ਉੱਤੇ ਪਈ ਹੈ ਆਪਣੀ ਫਰੰਟ ਵਾਲੀ ਕਾਟ। ਤੇ ਹੁਣ ਆਪਾਂ ਕਰਦੇ ਨੇ ਇਹਦੀ ਕਟਿੰਗ। ਇੱਥੋਂ ਆਪਾਂ ਯਾਨੀ ਕਿ ਸਵਾ ਦੋ ਇੰਚ ਤੇ ਨਿਸ਼ਾਨ ਲਾ ਲੈਂਦੇ ਆਪਾਂ ਗਲੇ ਦਾ, ਤੇ ਅੱਧਾ ਇੰਚ ਦੀ ਆਪਾਂ ਇਸ ਤਰ੍ਹਾਂ ਕਰਦੇ ਹੁੰਦੇ ਹਾਂ ਕਾਟ ਪਾਉਣੀ ਹੁੰਦੀ, ਡੂੰਘਾਈ ਦਿੰਦੀ ਹੁੰਦੀ ਇੱਧਰਲੀ ਸਾਈਡ। ਆ ਦੇਖੋ ਜੀ, ਆਹ ਆਪਣਾ ਗਲ ਵਾਲਾ ਹੋ ਗਿਆ ਨਿਸ਼ਾਨ। ਤੇ ਹੁਣ ਆਪਾਂ ਕਟਿੰਗ ਕਰ ਦੇਣੀ ਇਹਦੀ। ਪਹਿਲਾਂ ਆਪਾਂ ਕਰਾਂਗੇ ਸਿਰਫ ਬੈਕ ਬੈਕ ਵਾਲੀ ਕਟਿੰਗ, ਫਿਰ ਫਰੰਟ ਵਾਲੀ ਕਟਿੰਗ ਕਟਿੰਗ ਫਿਰ ਕਰਾਂਗੇ ਸੂਟ ਦੀ ਇਹਦੀ। ਹਮੇਸ਼ਾ ਪਹਿਲਾਂ ਤੋਂ ਯਾਨੀ ਕਿ ਆਹ ਦੋਨੋਂ ਇਸ ਤਰ੍ਹਾਂ ਨਹੀਂ ਕੱਟਣੀ, ਆਹ ਵਾਲੀ ਚੀਜ਼ ਨਹੀਂ ਕੱਟਣੀ, ਪਹਿਲਾਂ ਆਪਾਂ ਆਹ ਵਾਲੀ ਚੀਜ਼ ਕੱਟਣੀ ਹੈ। ਤੁਹਾਨੂੰ ਫਿਰ ਤੋਂ ਦੱਸ ਦਿੰਦੇ, ਪਹਿਲਾਂ ਆਪਾਂ ਆਹ ਵਾਲਾ ਨਿਸ਼ਾਨ ਆ ਜਿਹੜਾ ਇਹਦੇ ਉੱਤੇ ਜਿਹੜਾ ਬੈਕ ਵਾਲੀ ਕਾਟ ਪਾਈਏ, ਸਿਰਫ ਬੈਕ ਵਾਲੀ ਕਾਟ ਕੱਟਾਂਗੇ, ਫਰੰਟ ਵਾਲੀ ਕਾਟ ਆਪਾਂ ਬਾਅਦ ਵਿੱਚ ਪਾਵਾਂਗੇ, ਆਹ ਵਾਲੀ ਜਿਹੜੀ ਹੈ। ਆਹ ਦੇਖੋ ਜੀ, ਇੱਥੋਂ ਇਹ ਹੋ ਗਈ ਆਪਣੀ ਯਾਨੀ ਕਿ ਬੈਕ ਵਾਲੀ ਕਾਟ। ਹੁਣ ਆਪਾਂ ਪਾਵਾਂਗੇ ਫਰੰਟ ਵਾਲੀ, ਫਰੰਟ ਵਾਲੇ ਦੋ ਪੀਸ ਚੱਕ ਕੇ। ਆ ਦੇਖੋ ਜੀ, ਆ ਦੇਖੋ ਜੀ, ਇਹ ਆਪਣੀ ਕਾਟ ਵਧੀਆ ਪਰਫੈਕਟ ਕਾਟ ਪੈ ਗਈ ਇਸ ਤਰ੍ਹਾਂ। ਇੱਥੇ ਥੋੜਾ ਜਿਹਾ ਆਪਾਂ ਕਰ ਦਿੰਦੇ ਹਾਂ। ਦੇਖੋ ਜੀ, ਇਸ ਤਰ੍ਹਾਂ ਤੁਸੀਂ ਕਾਟ ਪਾ ਸਕਦੇ ਹੋ। ਆਹ ਸਕੇਲ ਦੇ ਨਾਲ ਹੀ ਆਪਾਂ ਨੂੰ ਬਿਲਕੁਲ ਵੀ ਮਿਣਨ ਦੀ ਜ਼ਰੂਰਤ ਨਹੀਂ ਪਈ, ਕੁਛ ਵੀ ਨਹੀਂ ਪਈ। ਤੁਸੀਂ ਵੀ ਇਸ ਤਰ੍ਹਾਂ ਦਾ ਸਕੇਲ ਲਿਆ ਕੇ, ਜਿਹੜੀਆਂ ਆਪਣੀਆਂ ਭੈਣਾਂ ਬਿਗਨਰ ਨੇ, ਇਸ ਤਰ੍ਹਾਂ ਦਾ ਸਕੇਲ ਲਿਆਓ, ਵੀਹ ਕੁ ਰੁਪਏ ਦਾ ਆ ਜਾਂਦਾ ਇਹ, ਤੇ ਇਹਦੇ ਨਾਲ ਕਾਟ ਪਾ ਸਕਦੇ ਹੈਗੇ। ਤੇ ਧੰਨਵਾਦ ਜੀ ਆਪਣੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣੀ ਵੀਡੀਓ ਕਿਵੇਂ ਲੱਗੀ। ਤੇ thank you ਜੀ ਫਿਰ ਤੋਂ।